ਅਕਾਲ, Jagbani ਟੀਵੀ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਮਨਦੀਪ ਸਿੰਘ ਸੋਢੀ ਤੇ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ lambi ਤੋਂ, ਜਿੱਥੇ ਕਿ ਮੁੱਖ ਮੰਤਰੀ ਸਮਾਗਮ ਕਰ ਰਹੇ ਸਨ ਕਿ ਇਸ ਦੌਰਾਨ ਇੱਕ ਵਿਅਕਤੀ ਦੇ ਵੱਲੋਂ ਉਹਨਾਂ ਦੇ ਵੱਲ ਜੁੱਤੀ ਸੁੱਟੀ ਗਈ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਵੱਲ ਕਿਸੇ ਦੇ ਵੱਲੋਂ ਜੁੱਤੀ ਸੁੱਟੀ ਗਈ ਹੈ। ਇਹ ਵਿਅਕਤੀ ਕੌਣ ਸੀ, ਕਿਸ ਤਰ੍ਹਾਂ ਇਹ ਘਟਨਾ ਵਾਪਰੀ ਹੈ, ਇਸ ਤਮਾਮ ਜਾਣਕਾਰੀ ਲੈਣ ਦੇ ਲਈ ਸਾਡੇ ਨਾਲ ਪੱਤਰਕਾਰ lambi ਤੋਂ ਦਰਸ਼ਨ ਸਿੰਘ ਜਟਾਣਾ ਮੌਜੂਦ ਨੇ। ਦਰਸ਼ਨ ਸਿੰਘ, ਕੀ ਘਟਨਾ ਸੀ, ਕਿਸ ਤਰ੍ਹਾਂ ਜਿਹੜਾ ਇਹ ਵਾਕਿਆ ਹੋਇਆ?
ਸੋਢੀ ਸਾਹਿਬ, ਇਹ ਇਸ ਤਰ੍ਹਾਂ ਸੀ, ਇਹ 3 ਦਿਨਾਂ ਦੇ ਦੌਰੇ ਤੇ ਆਪਣੇ ਚੋਣ ਪ੍ਰਚਾਰ ਤੇ ਮੁੱਖ ਮੰਤਰੀ ਬਾਦਲ lambi ਹਲਕੇ ਦੇ ਤਿੰਨ ਪੜਾਅ ਇਹਨਾਂ ਨੇ ਕਰਨੇ ਸੀਗੇ, ਵਿੱਚ ਤੇ ਜਿਹੜਾ ਆਖਰੀ ਦਿਨ ਸੀਗਾ ਇਹ ਅੱਜ। ਤਾਂ ਇਹ ਰੋਟੀ ਖਾਣ ਤੋਂ ਪਹਿਲਾਂ ਇੱਕ ਪਿੰਡ ਰਸਤਾ ਖੇੜਾ ਪਿੰਡ ਸੀ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਆਪਣੀਆਂ ਪ੍ਰਾਪਤੀਆਂ ਗਿਣਾ ਰਹੇ ਸੀ ਕਿ lambi ਹਲਕੇ ਲਈ ਵਿਕਾਸ ਦੇ ਕੰਮਾਂ ਦੀ ਹਨੇਰੀ ਲਿਆਂਦੀ, ਜਿਹੜਾ ਡਰੇਨ ਸੀ ਉਹ ਕੱਢੀ। ਉਹ ਪ੍ਰਾਪਤੀਆਂ ਕਰਾਉਂਦੇ ਕਰਾਉਂਦੇ ਮੁੱਖ ਮੰਤਰੀ ਨੇ ਇਹ ਕਿਹਾ ਕਿ ਤੁਸੀਂ ਉਸ ਪਾਰਟੀ ਨੂੰ ਕਦੇ ਭੁੱਲ ਕੇ ਵੋਟ ਨਹੀਂ ਪਾਉਣੀ ਜਿਨ੍ਹਾਂ ਨੇ ਸਾਡੇ ਧਾਰਮਿਕ ਸਥਾਨ ਢਾਹ ਤੇ ਗੁਰਦੁਆਰੇ ਕਰਤਾ। ਤੇ ਇੰਨੇ ਦੌਰਾਨ ਵਿੱਚ ਹੀ ਮੁੱਖ ਮੰਤਰੀ ਬੋਲੀ ਜਾ ਰਹੇ ਸੀ ਕਿ ਇੱਕ ਵਿਅਕਤੀ ਉੱਠਿਆ, ਉਹ ਕਹਿੰਦਾ, ਬਾਦਲ ਸਾਹਿਬ, ਤੂੰ ਕਿਹੜਾ ਚੰਗੇ ਕੰਮ ਕੀਤੇ ਨੇ? ਤੂੰ ਸਾਡੀ ਸਾਰੀ ਬਾਣੀ ਪੜਵਾਤੀ, ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪੰਨੇ ਪਾੜੇ ਗਏ, ਸ਼ਹੀਦ ਕੀਤੇ ਗਏ, ਅਜੇ ਤੱਕ ਨਹੀਂ ਫੜੇ ਗਏ। ਤੇ 24 ਬੰਦੇ ਜਿਹੜੇ ਜਲਾਲਾਬਾਦ ਸੁਖਬੀਰ ਖੜੇ ਮਾਰੇ ਆ, ਉਹ 24 ਬੰਦਿਆਂ ਨੂੰ ਤੁਸੀਂ ਇੱਕ ਕਰ ਰਿਹਾ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਤੁਸੀਂ ਇਸ ਤਰ੍ਹਾਂ ਕਰਕੇ। ਤੇ ਉਹਨਾਂ ਨੇ ਜੁੱਤੀ ਵਗਾ ਕੇ ਮਾਰੀ ਜਿਹੜੀ ਬਾਦਲ ਸਾਹਿਬ ਦੀ ਖੱਬੀ ਅੱਖ ਦੇ ਉੱਤੇ ਲੱਗੀ, ਜਿਹਦੇ ਨਾਲ ਐਨਕ ਟੁੱਟ ਗਈ ਤੇ ਬਾਦਲ ਸਾਹਿਬ ਨੂੰ ਸੁਰੱਖਿਆ ਘੇਰਾ ਨਾਲ ਉਹਨਾਂ ਨੇ ਘੇਰ ਲਿਆ।
ਜੀ।
ਤੇ ਉਧਰੋਂ ਪੁਲਿਸ ਨੇ ਗੁਰਬਚਨ ਸਿੰਘ ਨਾਂ ਦਾ ਜਿਹੜਾ ਵਿਅਕਤੀ, ਜਿਹਦੀ ਉਮਰ 42 ਸਾਲ ਹੈ, ਪਿੰਡ ਰੱਤਾ ਖੇੜਾ ਛੋਟਾ, ਜ਼ਿਲ੍ਹਾ ਮੁਕਤਸਰ ਦਾ ਰਹਿਣ ਵਾਲਾ ਹੈ। ਤੇ ਉਹ ਕਹਿੰਦਾ, ਅਸੀਂ ਜਦੋਂ ਉਹਨਾਂ ਨਾਲ ਗੱਲ ਕੀਤੀ ਤਾਂ ਉਹਨੇ ਕਿਹਾ ਕਿ ਮੈਨੂੰ ਕੋਈ ਦੁੱਖ ਨਹੀਂ ਗਾ ਵੀ ਮੈਂ ਅੱਜ ਬਾਦਲ ਤੇ ਜੁੱਤੀ ਮਾਰੀ ਹੈ, ਕਿਉਂਕਿ ਮੈਨੂੰ ਦੁੱਖ ਇਹ ਆ ਵੀ ਪਿਛਲੇ ਕਾਫੀ ਸਮੇਂ ਤੋਂ ਸਤਾ ਰਿਹਾ ਹੈ ਕਿ ਗੁਰੂਆਂ ਦੀ ਬੇਅਦਬੀ ਹੋਈ, ਢੱਡਰੀਆਂ ਵਾਲੇ ਸਾਹਿਬ ਤੇ ਬਾਬੇ ਦੇ ਉੱਤੇ ਹਮਲਾ ਹੋਇਆ, ਹੋਰ ਜਿਹੜੀ ਗੁਰੂ ਗ੍ਰੰਥ ਸਾਹਿਬ ਬਰਗਾੜੀ ਉੱਤੇ ਪਾਇਆ, ਤੇ ਇਹਨਾਂ ਨੇ ਅਜੇ ਤੱਕ ਕੋਈ ਮੁਲਜ਼ਮ ਨਹੀਂ ਫੜਿਆ ਗਾ।
ਜੀ ਜੀ।
ਤੇ ਮੈਨੂੰ ਅੱਜ ਬੜੀ ਖੁਸ਼ੀ ਆ ਵੀ ਮੈਂ ਆਪਣਾ ਬਾਣੀ ਦਾ ਜਿਹੜੀ ਬਾਣੀ ਪਾੜੀ ਆ ਉਹਦਾ ਬਦਲਾ ਲਿਆ।
ਦਰਸ਼ਨ ਸਿੰਘ ਜੀ, ਕੀ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਹੈ ਕਿ ਉਹ ਗੁਰਬਚਨ ਸਿੰਘ ਕਿਸ ਪਾਰਟੀ ਨਾਲ ਸੰਬੰਧ ਰੱਖਦਾ ਸੀ ਜਾਂ ਫਿਰ ਜਿਹੜਾ
ਮੈਂ ਉਹਨਾਂ ਨੂੰ ਪੁੱਛਿਆ ਵੀ ਸੀ ਵੀ ਤੁਸੀਂ ਕੋਈ ਪਾਰਟੀ ਦਾ, ਉਹ ਕਹਿੰਦੇ ਨਹੀਂ, ਸਾਡੀ ਕੋਈ ਪਾਰਟੀ ਨਹੀਂ ਜੀ। ਮੈਨੂੰ ਤਾਂ ਮੇਰੇ ਦਿਲ ਦੇ ਵਿੱਚ ਪਿਛਲੇ 5-6 ਮਹੀਨਿਆਂ ਤੋਂ ਵਲਵਲੇ ਉੱਠ ਰਹੇ ਸੀਗੇ ਵੀ ਮੈਂ ਇਹਦਾ ਆਪਣੀ ਜਿਹੜੀ ਗੁਰੂ ਦੀ ਬੇਅਦਬੀ ਹੋਈ ਹੈ ਇਹਦਾ ਮੈਂ ਬਦਲਾ ਲਵਾਂ, ਜਿਹੜਾ ਮੈਂ ਅੱਜ ਬਦਲਾ ਲੈ ਲਿਆ। ਮੇਰੀ ਕੋਈ ਪਾਰਟੀ ਨਹੀਂ ਗੀ, ਮੈਨੂੰ ਭਾਵੇਂ ਗੋਲੀ ਮਾਰ ਦੇਣ ਮਾਰ ਦੇਣ, ਮੈਨੂੰ ਕੋਈ ਦੁੱਖ ਨਹੀਂ ਗਾ। ਤੇ ਵੀ ਮੈਂ ਪਰ ਵਿੱਚ ਕੁਝ ਬਹੁਤੇ ਲੋਕ ਜਿਹੜੇ ਇਹ ਚੀਜ਼ ਨੂੰ ਬੁਰਾ ਵੀ ਮੰਨ ਰਹੇ ਆ ਕਿ 90-92 ਸਾਲ ਦੀ ਉਮਰ ਦੇ ਵਿਅਕਤੀ ਬਾਦਲ ਸਾਹਿਬ ਦੇ ਉਹਨੂੰ ਇੱਦਾਂ ਦਾ ਕੰਮ ਨਹੀਂ ਸੀ ਕਰਨਾ ਚਾਹੀਦਾ। ਤੇ ਪਰ ਹਰ ਪਾਰਟੀ ਦੀ ਆਪਣੀ ਆਪਣੀ ਰਾਏ ਹੈ ਜੀ।
ਜੀ ਜੀ ਦਰਸ਼ਨ ਜੀ, ਜਾਣਕਾਰੀ ਦੇਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਹ ਸਨ ਸਾਡੇ lambi ਤੋਂ ਪੱਤਰਕਾਰ ਦਰਸ਼ਨ ਸਿੰਘ ਜਟਾਣਾ, ਜਿਨ੍ਹਾਂ ਨੇ ਮੁੱਢਲੀ ਜਾਣਕਾਰੀ ਦਿੱਤੀ ਹੈ ਕਿ ਗੁਰਬਚਨ ਸਿੰਘ ਨਾਂ ਦਾ ਵਿਅਕਤੀ ਸੀ ਜਿਹੜਾ ਕਿ ਛੋਟਾ ਰੱਤਾ ਖੇੜਾ ਦੇ ਨਾਲ ਸੰਬੰਧ ਰੱਖਦਾ ਸੀ, ਉਸ ਦੇ ਵੱਲੋਂ punjab ਦੀ ਵਿਗੜੀ ਹੋਈ ਕਾਨੂੰਨ ਵਿਵਸਥਾ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਨੂੰ ਲੈ ਕੇ ਜਿਹੜਾ ਹੈ ਵਿਰੋਧ ਜ਼ਾਹਿਰ ਕੀਤਾ ਗਿਆ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਗੁਰਬਚਨ ਸਿੰਘ ਨੇ ਉਸ ਰੋਸ ਦੇ ਚੱਲਦਿਆਂ, ਉਸ ਵਿਰੋਧ ਦੇ ਚੱਲਦਿਆਂ ਉਹਨਾਂ ਕਿਹਾ ਕਿ ਮੇਰੀ ਲੰਬੇ ਸਮੇਂ ਤੋਂ ਇੱਛਾ ਸੀ ਕਿ ਮੈਂ ਵਿਰੋਧ ਕਰਨਾ ਚਾਹੁੰਦਾ, ਜਿਸ ਦੇ ਮੱਦੇਨਜ਼ਰ ਉਹਨਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਸਾਡੇ ਨਾਲ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਸੁਨੀਲ ਜਾਖੜ ਮੌਜੂਦ ਨੇ। ਜਾਖੜ ਸਾਹਿਬ ਤੋਂ ਜਾਣਦੇ ਹਾਂ ਕਿ ਇਸ ਘਟਨਾ ਨੂੰ ਕਿਸ ਤਰ੍ਹਾਂ ਵੇਖਦੇ ਨੇ। ਜਾਖੜ ਸਾਹਿਬ, ਸਿਆਸਤ ਦਾ ਮਿਆਰ ਕਾਫੀ ਡਿੱਗਦਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਵੀ ਬਹੁਤ ਹੀ ਸ਼ਰਮਨਾਕ ਘਟਨਾ ਜਿਹੜੀ ਹੋਈ ਹੈ, ਇੱਕ ਬਹੁਤ ਵੱਡਾ ਕਲੰਕ ਰਾਜਨੀਤੀ ਦੇ ਮੱਥੇ ਤੇ ਵੀ ਲੱਗਿਆ ਹੈ। ਤੇ ਜੋ ਵੀ ਹਰਕਤਾਂ, ਜੋ ਵੀ ਕਿਸੇ ਦਾ ਗੁੱਸਾ ਸੀਗਾ, ਜੋ ਵੀ ਕਿਸੇ ਦੀ ਕੋਈ ਰੰਜਿਸ਼ ਸੀਗੀ, ਉਹ ਇਲੈਕਸ਼ਨ ਜਿਹੜਾ ਹੈ ਉਹ ਲੋਕਤੰਤਰ ਦਾ ਤਿਉਹਾਰ ਹੈ।
ਜੀ ਜੀ
ਉੱਥੇ ਸਾਨੂੰ ਸਾਡੇ ਸੁਤੰਤਰਤਾ ਸੈਨਿਕਾਂ ਨੇ ਆਪਣੀ ਸ਼ਹਾਦਤਾਂ ਦੇ ਕੇ, ਸਰਦਾਰ ਭਗਤ ਸਿੰਘ ਨੇ ਫਾਂਸੀ ਦਾ ਫੰਦਾ ਲੈ ਕੇ ਸਾਨੂੰ ਆਹ ਅਖਤਿਆਰ ਦਿੱਤਾ ਵੀ ਅਸੀਂ ਵੋਟ ਦੇ ਰਾਹੀਂ ਆਪਣੇ ਗੁੱਸੇ ਦਾ ਇਜ਼ਹਾਰ ਕਰੀਏ।
ਜੀ ਜੀ।
ਤੇ ਆ ਜੋ ਕੁਝ ਵੀ ਹੋਇਆ, ਇਹਦਾ ਜਿੰਨੇ ਸ਼ਬਦਾਂ 'ਚ ਨਿੰਦਾ ਕੀਤੀ ਜਾਵੇ ਓਨਾ ਹੀ ਘੱਟ ਹੈ।
ਜਾਖੜ ਸਾਹਿਬ, ਤੁਸੀਂ ਬੇਸ਼ੱਕ ਆਮ ਜਨਤਾ ਜਿਹੜਾ ਗੁੱਸਾ ਜ਼ਾਹਿਰ ਕਰ ਸਕਦੀ ਹੈ, ਲੋਕਤੰਤਰ ਦਾ ਹੱਕ ਹੈ, ਪਰ ਤੁਸੀਂ ਮੰਨਦੇ ਹੋ ਕਿ ਆਮ ਪਬਲਿਕ ਜਿਹੜੀ ਆ ਬਿਨਾਂ ਕਿਸੇ ਸਿਆਸੀ ਸ਼ਹਿ ਤੋਂ ਐਡੇ ਵੱਡੇ ਕਦਮ ਚੱਕ ਸਕਦੀ ਹੈ?
ਦੇਖੋ, ਸਾਡੀ ਰਾਜਨੀਤੀ ਦੇ ਵਿੱਚ ਲੰਬੇ ਸਮੇਂ ਤੋਂ ਤੇ ਖਾਸ ਤੌਰ ਤੇ ਅੱਜ ਹੁਣ ਮੌਕਾ ਨਹੀਂ ਆ ਗੱਲ ਕਰਨ ਦਾ ਫੋਨ ਦੇ ਉੱਤੇ, ਅਦਰਵਾਈਜ਼ ਤਾਂ ਜੋ ਅਪਰਾਧੀਕਰਨ ਤੇ ਗਲਤ ਕਿਸਮ ਦੇ ਲੋਕ ਰਾਜਨੀਤੀ ਨੇਤਾ ਵਾਲੇ ਕੈਟਾਗਰੀ 'ਚ ਵੀ ਆ ਗਏ ਤੇ ਕਈ ਕਿਸਮ ਦੀ ਤਾਕਤਾਂ ਜਿਹੜੀਆਂ ਬਾਹਰੋਂ ਆ ਕੇ ਇੱਥੇ ਸਾਡੇ ਪੰਜਾਬ ਦੇ ਐਟਮੋਸਫੀਅਰ ਨੂੰ ਵਿਗਾੜ ਰਹੀ ਹੈ, ਉਹਦਾ ਵੀ ਪ੍ਰਭਾਵ ਹੈ।
ਜੀ
ਪਰ ਇਹਦਾ ਕੋਈ ਵੀ ਜਸਟੀਫਿਕੇਸ਼ਨ ਨਹੀਂ ਬਣਦਾ, ਕਿਸੇ ਵੀ ਕਿਸਮ ਤੋਂ ਇਹਨੂੰ ਠੀਕ ਨਹੀਂ ਠਹਿਰਾਇਆ ਜਾ ਸਕਦਾ। ਇਹਦੀ ਤਾਂ ਮੈਂ ਸਮਝਦਾ ਵੀ ਹਰੇਕ ਪਾਰਟੀ ਨੂੰ ਪੂਰੀ ਭਰਪੂਰ ਨਿੰਦਾ ਕਰਨੀ ਚਾਹੀਦੀ ਹੈ, ਅਦਰਵਾਈਜ਼ ਸਾਡੇ ਜਿਹੜੀ ਹੈ ਲੋਕਤੰਤਰ ਤੇ ਇੱਕ ਬਹੁਤ ਵੱਡੀ ਇਸ ਤੇ ਘਾਣ ਹੋਊਗੀ।
ਜੀ ਜਾਖੜ ਸਾਹਿਬ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਇਹ ਸਨ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਸੁਨੀਲ ਕੁਮਾਰ ਜਾਖੜ, ਜਿਨ੍ਹਾਂ ਨੇ ਇਸ ਘਟਨਾ ਦੀ ਸਖਤ ਸ਼ਬਦਾਂ 'ਚ ਨਿੰਦਾ ਕੀਤੀ ਹੈ। ਉਹਨਾਂ ਕਿਹਾ ਕਿ ਲੋਕਤੰਤਰ ਦੇ ਵਿੱਚ ਆਮ ਜਨਤਾ ਨੂੰ ਹੱਕ ਹੈ ਕਿ ਉਹ ਆਪਣਾ ਗੁੱਸਾ ਜ਼ਾਹਿਰ ਕਰ ਸਕਦੇ ਨੇ, ਪਰ ਜਿਹੜਾ ਇਹ ਤਰੀਕਾ ਹੈ ਇਹ ਬਿਲਕੁਲ ਵੀ ਸਹੀ ਨਹੀਂ ਹੈ ਤੇ ਸਮੂਹ ਪਾਰਟੀਆਂ ਨੂੰ ਇਸ ਘਟਨਾ ਦੀ ਨਿੰਦਾ ਕਰਨੀ ਚਾਹੀਦੀ ਹੈ। ਗੌਰਤਲਬ ਹੈ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਮਲੋਟ ਦੇ ਨਾਲ ਲੱਗਦੇ ਪਿੰਡ ਰੱਤਾ ਖੇੜਾ ਦੇ ਵਿੱਚ, ਯਾਨੀ ਕਿ ਆਪਣੇ lambi ਹਲਕੇ ਦੇ ਵਿੱਚ ਪ੍ਰਚਾਰ ਕਰ ਰਹੇ ਸਨ। ਇੱਕ ਸਮਾਗਮ ਦੇ ਦੌਰਾਨ ਇੱਕ ਗੁਰਬਚਨ ਸਿੰਘ ਨਾਂ ਦੇ ਵਿਅਕਤੀ ਦੇ ਵੱਲੋਂ ਉਹਨਾਂ ਤੇ ਜਿਹੜੀ ਹੈ ਉਹ ਜੁੱਤੀ ਸੁੱਟੀ ਗਈ ਹੈ, ਜਿਸ ਦੀ ਕਾਂਗਰਸ ਪਾਰਟੀ ਦੇ ਵੱਲੋਂ ਸਖਤ ਸ਼ਬਦਾਂ 'ਚ ਨਿੰਦਾ ਕੀਤੀ ਗਈ ਹੈ। ਉਸ ਵਿਅਕਤੀ ਦਾ ਕਹਿਣਾ ਹੈ ਕਿ ਪੰਜਾਬ ਦੀ ਵਿਗੜੀ ਹੋਈ ਕਾਨੂੰਨ ਵਿਵਸਥਾ ਨੂੰ ਲੈ ਕੇ ਉਸ ਦੇ ਵਿੱਚ ਰੋਸ ਸੀ, ਜਿਸ ਦੇ ਮੱਦੇਨਜ਼ਰ ਉਹਨਾਂ ਦੇ ਵੱਲੋਂ ਜਿਹੜਾ ਹੈ ਇਹ ਗੁੱਸਾ ਜ਼ਾਹਿਰ ਕੀਤਾ ਗਿਆ ਹੈ। ਬਹਰਹਾਲ ਪੁਲਿਸ ਦੇ ਵੱਲੋਂ ਗੁਰਬਚਨ ਸਿੰਘ ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ। ਮੈਂ ਇੱਕ ਵਾਰ ਫਿਰ ਤੋਂ ਦੱਸ ਦੇਣਾ ਚਾਹੂੰਗਾ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਆਪਣੇ 3 ਦਿਨਾਂ ਦੌਰੇ ਤੇ ਸਨ lambi ਹਲਕੇ ਦੇ ਵਿੱਚ, ਜਿਸ ਦੌਰਾਨ ਜਿੱਥੇ ਉਹ ਪਾਰਟੀ ਦੇ ਲਈ ਪ੍ਰਚਾਰ ਕਰ ਰਹੇ ਸਨ, ਉੱਥੇ ਵੱਖ-ਵੱਖ ਸਮਾਗਮਾਂ 'ਚ ਹਿੱਸਾ ਲੈਂਦੇ ਹੋਏ ਉਹ ਪਿੰਡ ਰੱਤਾ ਖੇੜਾ ਪਹੁੰਚੇ। ਰੱਤਾ ਖੇੜਾ ਪਿੰਡ ਦੇ ਵਿੱਚ ਜਿਸ ਤਰ੍ਹਾਂ ਸਮਾਗਮ ਚੱਲ ਰਿਹਾ ਸੀ ਤਾਂ ਇੱਕ ਵਿਅਕਤੀ ਜਿਹੜਾ ਹੈ ਉਹ ਸਮਾਗਮ ਦੇ ਵਿੱਚ ਆਇਆ। ਜਿਸ ਤਰ੍ਹਾਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਆਪਣੀ ਸਰਕਾਰ ਦੇ ਵੱਲੋਂ ਕੀਤੀਆਂ ਹੋਈਆਂ ਪ੍ਰਾਪਤੀਆਂ ਗਿਣਾ ਰਹੇ ਸਨ ਤਾਂ ਇੱਕ ਵਿਅਕਤੀ ਦੇ ਵੱਲੋਂ ਆ ਕੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਲਈ ਅਪਸ਼ਬਦ ਵਰਤੇ ਗਏ ਤੇ ਉਹਨਾਂ ਦੇ ਵੱਲ ਜੁੱਤੀ ਵਗਾ ਕੇ ਸੁੱਟੀ ਗਈ। ਜੁੱਤੀ ਜਿਹੜੀ ਹੈ ਸਾਡੇ ਪੱਤਰਕਾਰ ਦਰਸ਼ਨ ਸਿੰਘ ਜਟਾਣਾ ਦੇ ਮੁਤਾਬਕ cm ਪ੍ਰਕਾਸ਼ ਸਿੰਘ ਬਾਦਲ ਨੂੰ ਲੱਗੀ ਹੈ, ਪਰ ਮੌਕੇ ਤੇ ਹੀ ਜਿਹੜੀ ਪੁਲਿਸ ਹੈ ਜਿਹੜੀ ਸੁਰੱਖਿਆ ਕਰਮੀ ਹੈਗੇ ਸਨ, ਉਹਨਾਂ ਦੇ ਵੱਲੋਂ ਗੁਰਬਚਨ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗੁਰਬਚਨ ਸਿੰਘ ਜਿਹੜਾ ਹੈ ਉਹ ਛੋਟਾ ਰੱਤਾ ਖੇੜਾ ਪਿੰਡ ਦੇ ਨਾਲ ਸੰਬੰਧ ਰੱਖਦਾ ਸੀ। ਤਾਂ ਤਮਾਮ ਪਾਰਟੀਆਂ ਜਿਹੜੀਆਂ ਹੈਗੀਆਂ ਨੇ ਉਹ ਇਸ ਘਟਨਾ ਦੀ ਨਿੰਦਾ ਕਰ ਰਹੀਆਂ ਨੇ। ਮੈਂ ਦਰਸ਼ਕਾਂ ਨੂੰ ਯਾਦ ਕਰਵਾ ਦੇਣਾ ਚਾਹੂੰਗਾ ਕਿ ਜੇਕਰ 2014 ਦੀਆਂ ਜੇਕਰ ਅਸੀਂ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਉਦੋਂ ਵੀ ਲੁਧਿਆਣਾ ਦੇ ਨਾਲ ਲੱਗਦੇ ਈਸੜੂ ਵਿਖੇ ਇਹ ਘਟਨਾ ਹੋਈ ਸੀ, ਜਿਸ ਦੌਰਾਨ ਸੀ.ਐਮ. ਪ੍ਰਕਾਸ਼ ਸਿੰਘ ਬਾਦਲ ਤੇ ਵਿਕਰਮ ਨਾਂ ਦੇ ਨੌਜਵਾਨ ਦੇ ਵੱਲੋਂ ਜਿਹੜੀ ਹੈ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਤਾਂ ਉਸ ਨੂੰ ਵੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਤਮਾਮ ਸਿਆਸੀ ਲੀਡਰ ਜਿਹੜੇ ਹੈਗੇ ਨੇ ਉਹਨਾਂ ਦੇ ਵੱਲੋਂ ਵੀ ਘਟਨਾ ਦੀ ਜਿਹੜੀ ਹੈ ਉਹ ਨਿੰਦਾ ਕੀਤੀ ਜਾ ਰਹੀ ਹੈ। ਸਾਡੇ ਨਾਲ akali dal ਪਾਰਟੀ ਦੇ ਸੀਨੀਅਰ ਲੀਡਰ ਤੇ ਬੁਲਾਰੇ ਮਨਜਿੰਦਰ ਸਿੰਘ ਸਿਰਸਾ ਮੌਜੂਦ ਨੇ। ਸਿਰਸਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਇਸ ਘਟਨਾ ਨੂੰ?
ਨਹੀਂ, ਘਟਨਾ ਤੇ ਜੀ ਇਹ ਜਿਹੜੇ ਲੋਕ ਕਰ ਰਹੇ ਨੇ, ਅਮਰੀਕ ਸਿੰਘ ਅਜਨਾਲੇ ਦਾ ਬ੍ਰਦਰ ਹੈ, ਜਿਹੜੇ ਅਮਰੀਕ ਸਿੰਘ ਅਜਨਾਲਾ ਆਪਣੇ ਆਪ ਤਥਾ ਕਿਤੇ ਜਿਹੜੇ ਆਪਣੇ ਆਪ ਨੂੰ ਜਥੇਦਾਰ ਦੱਸਦੇ ਨੇ, ਜੇ ਹੁਣ ਇਹ ਜਥੇਦਾਰਾਂ ਦੀ ਕਰਤੂਤਾਂ ਰਹਿ ਜਾਣਗੀਆਂ ਕਿ ਇਹਨਾਂ ਕੰਮਾਂ ਦੇ ਉੱਤੇ ਆ ਕੇ ਜਿਸ ਤਰੀਕੇ ਨਾਲ ਇਹ ਸੋਚਦੇ ਪਏ ਆ, ਜਿਸ ਸੋਚ ਨਾਲ ਪੰਜਾਬ ਨੂੰ ਅੱਗ ਲਾਉਣ ਨੂੰ ਫਿਰਦੇ ਨੇ, ਤੇ ਇਹਦਾ ਕੋਈ ਜਵਾਬ ਕੀ ਦੇਊਗਾ? ਅੱਜ ਜੋ ਲੋਕ ਇਹ ਕਹਿੰਦੇ ਸੀਗੇ ਕਿ ਸਿੱਖੀ ਦੀ ਪਰੰਪਰਾਵਾਂ ਦੀ ਚਿੰਤਾ ਕਰਦੇ, ਜਿਹੜੇ ਕਹਿੰਦੇ ਸਿੱਖੀ ਤੇ ਪਹਿਰਾ ਦੇਣ ਵਾਸਤੇ ਆ ਰਹੇ ਆ, ਇਹ ਅਮਰੀਕ ਸਿੰਘ ਅਜਨਾਲਾ ਜਿਹੜੇ ਜਥੇਦਾਰ ਆਪਣੇ ਆਪ ਨੂੰ ਸੋ ਕਾਲਡ ਜਥੇਦਾਰ ਕਹਾਉਂਦੇ ਨੇ, ਉਹਨਾਂ ਦੇ ਭਰਾ ਨੇ ਜਿਹਨਾਂ ਨੇ ਇਹ ਕਰਤੂਤ ਕੀਤੀ ਆ।
ਜੀ ਜੀ
ਸੋ ਜਿੰਨੀ ਵਾਰੀ ਨਿੰਦਾ ਕੀਤੀ ਜਾਵੇ, ਜਿਹੜੇ ਲੋਕ ਸਿਰਫ ਪੰਜਾਬ ਨੂੰ ਅੱਗ ਲਾਉਣਾ ਚਾਹੁੰਦੇ, ਇਹਨਾਂ ਦਾ ਮਕਸਦ ਹੀ ਪੰਜਾਬ ਨੂੰ ਲਾਂਬੂ ਲਾਉਣਾ, ਹੋਰ ਕੋਈ ਮਕਸਦ ਨਹੀਂ। ਇੱਕੋ ਸੋਚ ਨਾਲ ਆਏ ਨੇ, ਪੰਜਾਬ ਨੂੰ ਅੱਗ ਲਾਓ, ਲਾਂਬੂ ਲਾਓ, ਬਸ ਲੋਕਾਂ ਨੂੰ ਭੜਕਾਓ।
ਸਿਰਸਾ ਸਾਹਿਬ, ਤੁਸੀਂ ਮੰਨਦੇ ਹੋ ਕਿ ਆਮ ਜਨਤਾ ਜਿਹੜੀ ਹੈ ਉਹ ਸਿਆਸੀ ਸ਼ਹਿ ਤੋਂ ਬਿਨਾਂ ਇਸ ਤਰੀਕੇ ਨਾਲ ਗੁੱਸਾ ਜ਼ਾਹਿਰ ਕਰ ਸਕਦੀ ਹੈ?
ਇਹ ਗੁੱਸਾ ਕਾਹਦਾ ਹੈ, ਮੈंने ਸਮਝਿਆ ਰਿਹਾ ਜੀ। ਸਿਆਸੀ ਇਹ ਕੌਣ ਹੈ? ਇਹ ਕਿੱਥੋਂ ਤੋਂ ਨਾਨ ਸਿਆਸੀ ਹੋ ਗਏ? ਇਹ ਸਿਆਸੀ ਨਹੀਂ ਹੈਗੇ? ਅਮਰੀਕ ਸਿੰਘ ਅਜਨਾਲਾ ਸਿਆਸੀ ਨਹੀਂ ਹੈਗੇ?
ਜੀ
ਇਹ ਕਿਹੜੀ ਜਨਤਾ ਹੈ?
ਜੀ
ਮੈਨੂੰ ਸਮਝਾਓ ਕਿਸ ਤਰ੍ਹਾਂ ਤੁਸੀਂ ਜਨਤਾ ਕਹਿ ਰਹੇ ਜੇ? ਕਿਹੜੀ ਜਨਤਾ? ਅਮਰੀਕ ਸਿੰਘ ਅਜਨਾਲਾ ਨੂੰ ਨਹੀਂ ਜਾਣਦੇ ਤੁਸੀਂ?
ਜੀ
ਮੈਂ ਤੁਹਾਨੂੰ ਪੁੱਛ ਰਿਹਾ, ਤੁਸੀਂ ਨਹੀਂ ਜਾਣਦੇ ਅਮਰੀਕ ਸਿੰਘ ਅਜਨਾਲੇ ਨੂੰ?
ਸਿਰਸਾ ਸਾਹਿਬ, ਮੈਂ ਇਹ ਪੁੱਛ ਰਿਹਾ ਕਿ ਤੁਹਾਨੂੰ ਲੱਗਦਾ ਹੈ ਕਿ ਸਿਆਸੀ
ਨਹੀਂ ਨਹੀਂ, ਮੇਰੀ ਬੇਨਤੀ ਸੁਣੋ ਨਾ, ਮੇਰੀ ਬੇਨਤੀ ਜਵਾਬ ਤੇ ਦੇਣਾ ਮੇਰੇ ਸਵਾਲ। ਤੁਸੀਂ ਅਮਰੀਕ ਸਿੰਘ ਅਜਨਾਲਾ ਨੂੰ ਜਾਣਦੇ ਜੇ?
ਨਹੀਂ, ਮੈਂ ਅਮਰੀਕ ਸਿੰਘ ਅਜਨਾਲਾ ਨੂੰ ਜਾਣਦਾ, ਪਰ ਮੈਂ ਤੁਹਾਡੇ ਤੋਂ ਸਵਾਲ ਕਰ ਰਿਹਾ ਕਿ ਤੁਸੀਂ ਮੰਨਦੇ ਹੋ ਕਿ ਕਿਸੇ ਪਾਰਟੀ ਦੀ ਸ਼ਹਿ ਹੋ ਸਕਦੀ ਹੈ?
ਤੇ ਉਹਨਾਂ ਦਾ ਭਰਾ ਹੈ, ਮੈਂ ਦੱਸ ਰਿਹਾ, ਉਹਨਾਂ ਦਾ ਭਰਾ ਹੈ, ਮੈਂ ਦੱਸ ਰਿਹਾ ਗੁਰਬਚਨ ਸਿੰਘ ਉਹਨਾਂ ਦਾ ਭਰਾ ਹੈ। ਨਹੀਂ, ਮੈਂ ਦੱਸ ਰਿਹਾ ਉਹਨਾਂ ਦਾ ਭਰਾ ਹੈ ਤੇ ਫਿਰ ਰਾਜਨੀਤਿਕ ਲੋਕ ਹੀ ਕਰ ਰਹੇ ਨੇ, ਸ਼ਹਿ ਦੇ ਦੇ ਕੇ ਕਰ ਰਹੇ ਨੇ, ਜਾਣ ਬੁੱਝ ਕੇ ਸ਼ਹਿ ਦੇ ਦੇ ਕੇ ਪੰਜਾਬ ਨੂੰ ਅੱਗ ਨੂੰ ਵਾਲੇ ਪਾਸੇ ਤੋਰਦੇ ਪਏ ਨੇ।
ਜੀ
ਉਹਨਾਂ ਦਾ ਭਰਾ ਹੈ। ਜੇ ਕੋਈ ਜਨਤਾ ਦੀ ਗੱਲ ਹੋਵੇ, ਕਿਸੇ ਦੀ ਕੋਈ ਪ੍ਰੋਬਲਮ ਹੋਊਗੀ ਦੱਸੂਗਾ।
ਜੀ
ਜੁੱਤਾ ਮਾਰਨ ਦਾ ਮਕਸਦ ਹੀ political ਆ।
ਜੀ
ਜਦੋਂ ਤੁਸੀਂ ਆਪਦਾ ਕੰਮ ਕਰੋ political ਮਕਸਦ ਨਹੀਂ, ਉਹਦਾ ਮਕਸਦ ਕੀ ਆ? ਅਗਰ ਅਮਰੀਕ ਸਿੰਘ ਦਾ ਭਰਾ
ਜੀ ਸਿਰਸਾ ਜੀ, ਗੱਲਬਾਤ ਕਰਨ ਲਈ ਧੰਨਵਾਦ। ਤਾਂ ਇਹ ਸਨ akali dal ਦੇ ਸਪੋਕਸਪਰਸਨ ਮਨਜਿੰਦਰ ਸਿੰਘ ਸਿਰਸਾ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਫ਼ ਤੌਰ ਤੇ ਸਿਆਸੀ ਸ਼ਹਿ ਤੇ ਇਹ ਕੰਮ ਹੋ ਰਿਹਾ ਹੈ, ਜਿਹੜੇ ਕਿ ਕੁਝ ਅਨਸਰ ਹੈਗੇ ਨੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਗੌਰਤਲਬ ਹੈ ਕਿ ਇਹ ਜਿਹੜੀ ਘਟਨਾ ਹੈ ਇਹ ਰੱਤਾ ਖੇੜਾ ਪਿੰਡ ਦੀ ਘਟਨਾ ਹੈ, ਜਿੱਥੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਆਪਣੇ 3 ਦਿਨਾਂ ਸਮਾਗਮ ਦੇ ਦੌਰਾਨ ਉੱਥੇ ਪਹੁੰਚੇ ਹੋਏ ਸਨ, ਤਾਂ ਇੱਕ ਗੁਰਬਚਨ ਸਿੰਘ ਨਾਂ ਦੇ ਵਿਅਕਤੀ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜਿੱਥੇ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਸੁਨੀਲ ਕੁਮਾਰ ਜਾਖੜ ਦੇ ਵੱਲੋਂ ਵੀ ਇਸ ਘਟਨਾ ਦੀ ਸਖਤ ਸ਼ਬਦਾਂ 'ਚ ਨਿੰਦਾ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਵਿਦਰੋਹ ਜਾਂ ਗੁੱਸਾ ਜ਼ਾਹਿਰ ਕਰਨ ਦਾ ਤਰੀਕਾ ਬਿਲਕੁਲ ਵੀ ਸਹੀ ਨਹੀਂ ਆ। ਸੁਨੀਲ ਜਾਖੜ ਨੇ ਕਿਹਾ ਕਿ ਸਾਰੀਆਂ ਪਾਰਟੀਆਂ ਨੂੰ ਰਲ ਕੇ ਇਸ ਘਟਨਾ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਨੀ ਚਾਹੀਦੀ ਹੈ। ਮਨਜਿੰਦਰ ਸਿੰਘ ਸਿਰਸਾ ਹੋਰਾਂ ਦਾ ਵੀ ਕਹਿਣਾ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਕੋਈ ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਤਾਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਆਪਣੇ lambi ਹਲਕੇ ਦੇ ਪ੍ਰੋਗਰਾਮ ਦੇ ਦੌਰਾਨ ਪਿੰਡ ਰੱਤਾਖੇੜਾ ਵਿੱਚ ਮੌਜੂਦ ਸਨ। ਤਾਂ ਇਸ ਵੇਲੇ ਇੱਕ ਵਾਰ ਫਿਰ ਤੋਂ ਮੈਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਵੱਲ ਗੁਰਬਚਨ ਸਿੰਘ ਨਾਂ ਦੇ ਵਿਅਕਤੀ ਦੇ ਵੱਲੋਂ ਜੁੱਤੀ ਸੁੱਟਣ ਦੀ ਜਿਹੜੀ ਘਟਨਾ ਹੈ ਉਸ ਨੂੰ ਅੰਜਾਮ ਦਿੱਤਾ ਗਿਆ ਹੈ। 2014 ਦੀ ਲੋਕ ਸਭਾ ਦੀ ਗੱਲ ਕਰ ਰਹੇ ਸੀ ਕਿ 2014 ਦੇ ਵਿੱਚ ਵੀ ਈਸੜੂ ਦੇ ਜਿਹੜਾ ਈਸੜੂ ਚ ਸਮਾਗਮ ਹੋ ਰਿਹਾ ਸੀ, ਤਾਂ ਉਦੋਂ ਵੀ ਬਿਕਰਮ ਸਿੰਘ ਨਾਂ ਦੇ ਨੌਜਵਾਨ ਦੇ ਵੱਲੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਵੱਲ ਜੁੱਤੀ ਸੁੱਟੀ ਗਈ ਸੀ। ਉਸ ਨੂੰ ਵੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਬੇਰੁਜ਼ਗਾਰ ਨੌਜਵਾਨ ਸੀ ਜਿਸ ਦੇ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਤਮਾਮ ਸਿਆਸੀ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਦੇ ਵੱਲੋਂ ਨਿੰਦਾ ਕੀਤੀ ਜਾ ਰਹੀ ਹੈ। ਸਾਡੇ ਨਾਲ ਆਪਣਾ ਪੰਜਾਬ ਪਾਰਟੀ ਦੇ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਮੌਜੂਦ ਨੇ। ਛੋਟੇਪੁਰ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਇਸ ਘਟਨਾ ਨੂੰ?
ਦੇਖੋ, ਮੈਂ ਸਮਝਦਾ ਕਿ ਇਹ ਬੜੀ ਮੰਦਭਾਗੀ ਘਟਨਾ ਹੈ। ਜਿਹੜੇ ਲੋਕ ਬਾਦਲ ਸਾਹਿਬ ਨੂੰ ਪਸੰਦ ਨਹੀਂ ਕਰਦੇ, ਉਹ ਉਹਨਾਂ ਦੇ ਅਗੇਂਸਟ ਵੋਟਾਂ ਪਾਉਣ, ਪਰ ਆਹ ਕੰਮ ਜਿਹੜਾ ਇਹ ਤਾਂ ਬਹੁਤ ਗਲਤ ਕੰਮ ਆ। ਅਸੀਂ ਇਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ। ਪੰਜਾਬ ਦੇ ਵਿੱਚ ਹਾਲਾਤ ਮਸਾਂ ਠੀਕ ਹੈ, ਇਹੋ ਜਿਹੀਆਂ ਗੱਲਾਂ ਦੇ ਨਾਲ ਹਾਲਾਤ ਖਰਾਬ ਹੋਣ ਦਾ ਖਤਰਾ। ਔਰ ਮੈਂ ਇਹੀ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਜੇ ਬਾਦਲ ਪ੍ਰਤੀ ਜਾਂ ਕਿਸੇ ਹੋਰ ਪ੍ਰਤੀ ਤੁਹਾਡੇ ਮਨ 'ਚ ਗੁੱਸਾ ਹੈ, ਤੇ ਉਹਨੂੰ ਸ਼ਾਂਤਮਈ ਤਰੀਕੇ ਦੇ ਨਾਲ ਵੋਟਾਂ ਵਿੱਚ ਕਨਵਰਟ ਕਰੋ, ਨਾ ਕਿ ਅਜਿਹੀਆਂ।
ਜੀ ਜੀ। ਛੋਟੇਪੁਰ ਸਾਹਿਬ, ਸਾਡੀ ਹੁਣੇ ਮਨਜਿੰਦਰ ਸਿੰਘ ਸਿਰਸਾ ਹੋਰਾਂ ਦੇ ਨਾਲ ਸਾਡੀ ਹੁਣੇ ਗੱਲ ਹੋ ਰਹੀ ਸੀ। ਉਹਨਾਂ ਕਿਹਾ ਕਿ ਅਮਰੀਕ ਸਿੰਘ ਅਜਨਾਲਾ ਦਾ ਜਿਹੜਾ ਭਰਾ ਹੈ ਜਿਸ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਕੌਣ ਹੈ ਜੀ? ਕਿਹਦਾ ਅਮਰੀਕ ਸਿੰਘ ਅਜਨਾਲਾ ਦਾ ਕੀ ਹੈ ਲੱਗਦਾ?
ਅਮਰੀਕ ਸਿੰਘ ਅਜਨਾਲਾ ਦਾ ਨਾਮ ਲਿਆ ਉਹਨਾਂ ਨੇ, ਕਿਹਾ ਕਿ ਉਹਨਾਂ ਦਾ ਜਿਹੜਾ ਹੈ ਇਹ ਰਿਸ਼ਤੇਦਾਰ ਹੈ, ਬ੍ਰਦਰ। ਉਹ ਕਹਿ ਰਹੇ ਨੇ ਕਿ ਅਮਰੀਕ ਸਿੰਘ ਅਜਨਾਲਾ ਦਾ ਭਰਾ ਹੈ ਗੁਰਬਚਨ ਸਿੰਘ ਜਿਸ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਮੇਰਾ ਖਿਆਲ ਅਮਰੀਕ ਸਿੰਘ ਅਜਨਾਲਾ ਵੀ ਇਹੋ ਜਿਹੀ ਘਟਨਾ ਨੂੰ ਉਤਸ਼ਾਹਤ ਨਹੀਂ ਕਰ ਸਕਦਾ।
ਜੀ।
ਕਿਸੇ ਦਾ ਰਿਸ਼ਤੇਦਾਰ ਹੋਣਾ, ਜਿਹੜਾ ਬੰਦਾ ਵੀ ਇਹੋ ਜਿਹੀ ਗੱਲ ਕੀਤੀ ਹੈ, ਉਹ ਮੈਂ ਸਮਝਦਾ ਕਿ ਕਿਸੇ ਚੰਗੇ ਬੰਦੇ ਦਾ ਰਿਸ਼ਤੇਦਾਰ ਨਹੀਂ ਹੋ ਸਕਦਾ। ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣਾ ਗੁੱਸੇ ਦਾ ਪ੍ਰਗਟਾਵਾ ਕਰੋ, ਪਰ ਆਹ ਜਿਹੜਾ ਇਹ ਕੰਮ ਹੈ, ਇਹ ਬਹੁਤ ਘਟੀਆ ਹੈ।
ਜੀ।
ਇਹ ਪੰਜਾਬ 'ਚ ਨਹੀਂ ਸ਼ੁਰੂ ਹੋਣਾ ਚਾਹੀਦਾ। ਪੰਜਾਬ 'ਚ ਸ਼ੁਰੂ ਹੋਇਆ ਤੇ ਇਹਦੇ ਬੜੇ ਭਿਆਨਕ ਨਤੀਜੇ ਨਿਕਲਣੇ।
ਛੋਟੇਪੁਰ ਸਾਹਿਬ, ਤੁਸੀਂ ਇਸ ਵਿਦਰੋਹ ਨੂੰ ਜਾਂ ਇਸ ਗੁੱਸੇ ਨੂੰ ਆਮ ਜਨਤਾ ਦਾ ਗੁੱਸਾ ਦੇਖਦੇ ਹੋ ਜਾਂ ਫਿਰ ਇਸ ਨੂੰ ਕਿਤੇ ਨਾ ਕਿਤੇ ਸਿਆਸੀ ਸ਼ਹਿ ਮਹਿਸੂਸ ਕਰਦੇ ਹੋ?
ਮੈਂ ਨਹੀਂ ਸਮਝਦਾ ਕਿ ਕੋਈ ਇਹ ਜਿਹੜੇ ਬੰਦੇ ਲੋਕਾਂ ਨੂੰ ਪ੍ਰਵੋਕ ਕਰਦੇ ਆ, ਗੱਲਾਂ ਕਰਦੇ ਆ, ਮੈਂ ਸਮਝਦਾ ਕਿ ਇਹ ਸਾਰਾ ਉਹਨਾਂ ਦਾ ਨਤੀਜਾ ਵਾ। ਇਹੋ ਜਿਹੀਆਂ ਗੱਲਾਂ ਜ਼ਿੰਮੇਵਾਰ ਬੰਦਿਆਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਇਸ ਪਾਸੇ ਜ਼ਿੰਮੇਵਾਰ ਬੰਦਿਆਂ ਨੂੰ, ਨਵੇਂ ਬੱਚਿਆਂ ਨੂੰ ਉਕਸਾਉਣਾ ਨਹੀਂ ਚਾਹੀਦਾ।
ਜੀ ਜੀ, ਛੋਟੇਪੁਰ ਸਾਹਿਬ, ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸਨ ਆਮ ਆਪਣਾ ਪੰਜਾਬ ਪਾਰਟੀ ਦੇ ਕਨਵੀਨਰ ਸੁੱਚਾ ਸਿੰਘ ਛੋਟੇਪੁਰ, ਜਿਨ੍ਹਾਂ ਦੇ ਵੱਲੋਂ ਇਸ ਘਟਨਾ ਦੀ ਨਿੰਦਾ ਕੀਤੀ ਗਈ ਆ।
Thank.
ਉਹਨਾਂ ਦਾ ਵੀ ਇਹੀ ਕਹਿਣਾ, ਜਿਸ ਤਰ੍ਹਾਂ ਬਾਕੀ ਸਿਆਸਤਦਾਨ ਕਹਿ ਰਹੇ ਨੇ ਕਿ ਵਿਦਰੋਹ ਕਰਨ ਦਾ ਤਰੀਕਾ ਹੋਰ ਹੋ ਸਕਦਾ ਹੈ, ਤੁਸੀਂ ਰੋਸ ਪ੍ਰਦਰਸ਼ਨ ਕਰ ਸਕਦੇ ਹੋ, ਧਰਨਾ ਲਗਾ ਸਕਦੇ ਹੋ, ਪਰ ਇੱਕ ਜਿਹੜਾ ਸੀਨੀਅਰ ਲੀਡਰ ਦੇ ਖਿਲਾਫ, ਖਾਸ ਤੌਰ ਤੇ ਬਜ਼ੁਰਗ ਦਾ ਜਿਹੜੇ ਉਹਨਾਂ ਦੀ ਉਮਰ ਦਾ ਧਿਆਨ ਰੱਖਦੇ ਹੋਏ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਨਹੀਂ ਦੇਣਾ ਚਾਹੀਦਾ। ਤਾਂ ਸੁੱਚਾ ਸਿੰਘ ਛੋਟੇਪੁਰ ਦੇ ਵੱਲੋਂ ਵੀ ਇਸ ਘਟਨਾ ਦੀ ਨਿੰਦਾ ਕੀਤੀ ਗਈ ਹੈ। ਉਧਰ ਕਾਂਗਰਸ ਪਾਰਟੀ ਦੇ ਲੀਡਰ ਸੁਨੀਲ ਕੁਮਾਰ ਜਾਖੜ ਦੇ ਵੱਲੋਂ ਵੀ ਇਸ ਘਟਨਾ ਨੂੰ ਜਿਹੜਾ ਹੈ ਨਿੰਦਿਆ ਗਿਆ ਹੈ। ਇਸ ਦੇ ਨਾਲ ਹੀ ਮਨਜਿੰਦਰ ਸਿੰਘ ਸਿਰਸਾ ਨੇ ਵੀ ਇਸ ਨੂੰ political ਰੰਜਿਸ਼ ਜਿਹੜੀ ਹੈ ਕਿਤੇ ਨਾ ਕਿਤੇ ਸਿਆਸਤ ਦੇ ਨਾਲ ਉਹਨਾਂ ਦੇ ਵੱਲੋਂ ਜੋੜਿਆ ਗਿਆ ਹੈ। ਤੇ ਕੁੱਲ ਮਿਲਾ ਕੇ ਤਮਾਮ ਸਿਆਸਤਦਾਨਾਂ ਦੇ ਵੱਲੋਂ ਇਸ ਘਟਨਾ ਦੀ ਨਿੰਦਾ ਕੀਤੀ ਜਾ ਰਹੀ ਹੈ। ਮੈਂ ਇੱਕ ਵਾਰ ਫੇਰ ਤੋਂ ਦੱਸ ਦੇਣਾ ਚਾਹੁੰਦਾ ਹਾਂ ਕਿ ਗੁਰਬਚਨ ਸਿੰਘ ਨਾਮ ਦੇ ਵਿਅਕਤੀ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਰੱਤਾ ਖੇੜਾ ਪਿੰਡ ਜਿਹੜਾ ਹੈ, ਇਹ ਮਲੋਟ ਦੇ ਨਾਲ ਲੱਗਦਾ ਹੈ ਔਰ ਛੋਟੇ ਰੱਤੇ ਖੇੜੇ ਦਾ ਜਿਹੜਾ ਇਹ ਗੁਰਬਚਨ ਸਿੰਘ ਵਿਅਕਤੀ ਸੀ, ਜਿਸ ਨੇ ਕਿ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਸੁਖਪਾਲ ਸਿੰਘ ਖਹਿਰਾ ਮੌਜੂਦ ਨੇ, ਉਹਨਾਂ ਤੋਂ ਜਾਣਦੇ ਹਾਂ। ਖਹਿਰਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਇਸ ਘਟਨਾ ਨੂੰ ਜਿਹੜੀ ਕਿ ਰੱਤਾ ਖੇੜਾ 'ਚ ਵਾਪਰੀ ਹੈ?
ਦੇਖੋ, ਗੱਲ ਇਹ ਹੈ ਕਿ ਲੋਕਾਂ ਦੇ ਵਿੱਚ ਗੁੱਸਾ ਹੀ ਬਹੁਤ ਹੈ ਜੀ, ਕਿਉਂਕਿ ਇਹਨਾਂ ਨੇ 10 ਸਾਲ ਦੇ ਰਾਜ ਵਿੱਚ ਬੇਰੁਜ਼ਗਾਰੀ ਦਿੱਤੀ ਆ, ਖੁਦਕੁਸ਼ੀਆਂ ਦਿੱਤੀਆਂ ਲੋਕਾਂ ਨੂੰ ਔਰ ਨਸ਼ੇ ਦਿੱਤੇ ਨੇ ਪੰਜਾਬ ਦੇ ਵਿੱਚ। ਲੋਕ ਬਹੁਤ ਦੁਖੀ ਨੇ ਔਰ ਇਸੇ ਕਰਕੇ ਚੰਦ ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਦੀ ਕਨਵਾਈ ਦੇ ਉੱਤੇ ਇੱਟਾਂ ਮਾਰੀਆਂ ਗਈਆਂ, ਕਿਉਂਕਿ ਜੋ ਪੰਜਾਬੀ ਦਾ ਸਾਦਾ ਜਿਹਾ ਕਥਨ ਹੈ, ਜੋ ਬੀਜੋਗੇ ਉਹੀ ਵੱਢੋਗੇ। What you sow, so shall you reap. ਔਰ ਇਹਨਾਂ ਨੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਤੇ ਅਰਾਜਕਤਾ ਫੈਲਾਈ ਆ। ਅੱਜ ਪੰਜਾਬ ਦੇ ਲੋਕ ਬਹੁਤ ਔਖੇ ਨੇ ਔਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਉਹਨਾਂ ਦੀ। ਪੰਜਾਬ ਦੇ ਲੋਕਾਂ ਦੇ ਜਜ਼ਬਾਤ ਇਸ ਵਕਤ ਬਹੁਤ ਉਬਾਲ ਵਿੱਚ ਨੇ, ਭੜਕੇ ਹੋਏ ਨੇ। ਦੇਅਰਫੋਰ ਕਿਸੇ ਵਿਅਕਤੀ ਨੇ ਆਪਣਾ ਪ੍ਰੋਟੈਸਟ ਕਰਨ ਲਈ ਉਹਨਾਂ ਨੇ ਇਹ ਜਿਹੜੀ ਜੁੱਤੀ ਸੁੱਟੀ ਆ ਚੀਫ ਮਿਨਿਸਟਰ ਤੇ, ਹਾਲਾਂਕਿ ਮੈਂ ਇਹਨੂੰ ਜਸਟੀਫਾਈ ਨਹੀਂ ਕਰਦਾ ਕਿ ਉਹ ਮਾਰੀ ਆ ਕਿ ਚੰਗੀ ਮਾਰੀ, ਲੇਕਿਨ ਲੋਕਾਂ ਦੇ ਜਜ਼ਬਾਤ ਸਮਝਣ ਦੀ ਲੋੜ ਆ। ਇਹ ਇਸ ਤਰ੍ਹਾਂ ਦਾ ਮੈਂ ਇਸ ਸਾਰੀ ਸਿਚੁਏਸ਼ਨ ਨੂੰ ਦੇਖਦਾ।
ਪਰ ਖਹਿਰਾ ਸਾਹਿਬ, ਲੋਕਾਂ ਨੂੰ ਆਪਣੇ ਜਜ਼ਬਾਤ ਸਮਝਾਉਣ ਦਾ ਕੀ ਇਹ ਤਰੀਕਾ ਠੀਕ ਹੈ?
ਓਕੇ, ਬਾਕੀ ਮੋੜੀ ਗੱਲ
ਤੁਹਾਡੇ ਮੁਤਾਬਕ ਲੀਡਰਾਂ ਦੇ ਵੱਲ ਜੁੱਤੀਆਂ ਸੁੱਟਣੀਆਂ ਠੀਕ ਨੇ?
ਨਹੀਂ, ਹੋਰ ਕੋਈ ਚਾਰਾ ਨਹੀਂ ਨਾ ਹੈਗੇ। ਉਹ ਤਾਂ 10 ਸਾਲ ਤਾਂ ਹੈਲੀਕਾਪਟਰਾਂ 'ਚ ਘੁੰਮਦੇ ਨੇ, ਲੱਭਦੇ ਨਹੀਂ ਇਹਨਾਂ ਲੋਕਾਂ ਨੂੰ ਜੀ, ਕੋਈ ਮਿਲਦਾ ਨਹੀਂਗਾ ਇਹਨਾਂ ਦਾ ਦੁੱਖ ਦਰਦ ਨਹੀਂ ਕੋਈ ਵੰਡਾਉਂਦਾ। ਹੁਣ ਵੋਟਾਂ ਮੰਗਣ ਲਈ ਜਦੋਂ ਆਉਂਦੇ ਨੇ, ਉਦੋਂ ਹੀ ਲੋਕਾਂ ਦੀ ਕਚਹਿਰੀ ਵਿੱਚ ਕਾਬੂ ਆਉਂਦੇ ਨੇ। Although I'm not justifying this act, ਪਰ ਲੋਕਾਂ ਕੋਲ ਹੋਰ ਕੋਈ ਚਾਰਾ ਨਹੀਂਗਾ।
ਜੀ, ਯਾਨੀ ਕਿ ਕਿਸੇ ਲੀਡਰ ਦੇ ਖਿਲਾਫ ਜੇਕਰ ਕਿਸੇ ਲੋਕਾਂ 'ਚ ਗੁੱਸਾ ਹੈ ਤਾਂ ਤੁਸੀਂ ਉਹ ਰੂਲ ਮੰਨੋ ਕਿ ਲੋਕ ਇਦਾਂ ਦਾ ਪ੍ਰਦਰਸ਼ਨ ਕਰ ਸਕਦੇ ਨੇ।
ਦੇਖੋ, ਇਹ ਡੈਮੋਕ੍ਰੈਟਿਕ ਸਿਸਟਮ ਹੈਗੀ ਆ, ਆਪਾਂ ਹੋਰ ਤਰ੍ਹਾਂ ਹੋਰ ਕਈ ਤਰੀਕਿਆਂ ਨਾਲ ਲੋਕ ਪ੍ਰੋਟੈਸਟ ਕਰ ਰਹੇ ਨੇ। This is also one of their ways to protest against corrupt and inefficient leaders.
ਜੀ ਖਹਿਰਾ ਸਾਹਿਬ, ਗੱਲਬਾਤ ਕਰਨ ਲਈ ਧੰਨਵਾਦ। ਇਹ ਸਨ ਆਮ Aadmi party ਦੇ ਲੀਡਰ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਦਾ ਕਹਿਣਾ ਹੈ ਕਿ ਲੋਕਾਂ 'ਚ ਰੋਸ ਹੈ ਤੇ ਇਸੇ ਕਰਕੇ ਲੋਕ ਆਪਣੇ ਇਸ ਤਰੀਕੇ ਦੇ ਰਾਹੀਂ ਰੋਸ ਜ਼ਾਹਿਰ ਕਰ ਰਹੇ ਨੇ।
Thank you.
ਉਹਨਾਂ ਦੇ ਵੱਲੋਂ ਘਟਨਾ ਦੀ ਨਿੰਦਿਆ ਨਹੀਂ ਕੀਤੀ ਗਈ। ਉਹਨਾਂ ਕਿਹਾ ਹੈ ਕਿ ਜਿਹੜੀ ਇਹ ਲੋਕਾਂ ਦਾ ਰੋਸ ਹੈ ਉਹ ਵਾਜਬ ਹੈ। ਤਾਂ ਕੁੱਲ ਮਿਲਾ ਕੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇਸ ਘਟਨਾ ਦਾ ਜਿਹੜਾ ਹੈ ਜਾਂ ਇਸ ਰੋਸ ਦਾ ਜਿਹੜਾ ਹੈ ਸਮਰਥਨ ਕੀਤਾ ਗਿਆ ਹੈ। ਤਾਂ ਤਮਾਮ ਜਿੱਥੇ ਰਾਜਨੀਤਿਕ ਮਾਹਿਰ ਜਿਹੜੇ ਹੈਗੇ ਨੇ, ਉਹਨਾਂ ਦੇ ਵੱਲੋਂ ਜਿੱਥੇ ਨਿੰਦਾ ਕੀਤੀ ਜਾ ਰਹੀ ਹੈ, ਉੱਥੇ ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਜਨਤਾ ਦਾ ਗੁੱਸਾ ਜਿਹੜਾ ਹੈ ਵਾਜਬ ਹੈ। ਸਾਡੇ ਨਾਲ ਇੱਕ ਵਾਰ ਫਿਰ ਤੋਂ ਸਾਡੇ ਪੱਤਰਕਾਰ ਦਰਸ਼ਨ ਸਿੰਘ ਜਟਾਣਾ ਜੁੜ ਚੁੱਕੇ ਨੇ। ਜੀ ਦਰਸ਼ਨ ਸਿੰਘ, ਕੀ ਜਾਣਕਾਰੀ ਹੈ?
ਹਾਂਜੀ ਸਰ, ਜਿਹੜਾ ਘਟਨਾ ਹੋਣ ਤੋਂ ਬਾਅਦ ਪੁਲਿਸ ਨੇ ਉਹ ਬੰਦੇ ਨੂੰ ਫੜ ਕੇ ਲੈ ਗਈ ਹੈ। ਪਤਾ ਨਹੀਂ ਉਹਦੇ ਪਰਿਵਾਰ ਦੇ ਮੈਂਬਰਾਂ ਨੇ ਕੀ ਪੁਲਿਸ ਨੂੰ ਘੇਰ ਲਿਆ ਸੀ ਉੱਥੇ ਸਾਰਿਆਂ ਨੇ, ਪਿੰਡ ਵਾਸੀਆਂ ਨੇ, ਕਿ ਇਹ ਬੰਦੇ ਨੇ ਜਿਹੜਾ ਕੰਮ ਕੀਤਾ ਇਹ ਧਰਮ ਦੇ ਨਾਂ ਤੇ ਵਧੀਆ ਕੀਤਾ ਤੇ ਉਹਨਾਂ ਨੇ ਪੁਲਿਸ ਘੇਰ ਲਈ ਸੀ ਸਾਰੀ। ਜਿਹੜੀ ਪੁਲਿਸ ਉੱਥੇ ਮੌਕੇ ਤੇ ਪਹੁੰਚੀ ਸੀਗੀ, ਉਹਨਾਂ ਦੇ ਵਾਹਨ ਘੇਰ ਲਏ ਸੀ ਉਹਨਾਂ ਨੇ, ਤੇ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਸਾਡਾ ਬੰਦਾ ਚਾਹੀਦਾ ਵਾਪਸ, ਨਹੀਂ ਤਾਂ ਕਿਸੇ ਹਰਗਿਜ਼ ਨਹੀਂ ਜਾਣ ਦਿਆਂਗੇ, ਵੀ ਇਹਨੇ ਜੋ ਕੀਤਾ ਚੰਗਾ ਕੀਤਾ ਹੈਗਾ।
ਜੀ ਜੀ ਜੀ
ਪਰ ਬਾਅਦ ਦੇ ਵਿੱਚ ਲੋਕਾਂ ਨੇ ਜਾ ਕੇ ਮੌਕੇ ਦੇ ਆਸੇ ਪਾਸੇ ਦੇ ਰਾਜਨੀਤਿਕ ਲੋਕਾਂ ਨੇ ਜਾ ਕੇ ਤੇ ਉਹ ਪੁਲਿਸ ਨੂੰ ਉੱਥੋਂ ਭਜਵਾ ਲਿਆ ਸੀਗਾ।
ਜੀ।
ਤੇ ਅਜੇ ਤੱਕ ਹਾਲਾਤ
ਕਿਹਾ ਕਿ ਅਮਰੀਕ ਸਿੰਘ ਅਜਨਾਲਾ ਨਾਮ ਦਾ ਕੋਈ ਵਿਅਕਤੀ ਹੈ ਜਿਹੜਾ ਗੁਰਬਚਨ ਸਿੰਘ ਉਸ ਦਾ ਰਿਸ਼ਤੇਦਾਰ ਹੈ। ਅਮਰੀਕ ਸਿੰਘ ਅਜਨਾਲਾ ਦੇ ਬਾਰੇ ਤਫਸੀਲ ਕਰੋ, ਕੌਣ ਨੇ?
ਨਹੀਂ, ਸਾਨੂੰ ਅਮਰੀਕ ਸਿੰਘ ਅਜਨਾਲਾ ਬਾਰੇ ਸਾਨੂੰ ਕੋਈ ਪਤਾ ਨਹੀਂ, ਨਾ ਹੀ ਉਹਨੇ ਕੋਈ ਦੱਸਿਆ। ਉਹਨੇ ਬੰਦੇ ਨੇ ਸਾਫ਼ ਸਪਸ਼ਟ ਗੱਲ ਕੀਤੀ ਵੀ ਮੈਂ ਕਿਸੇ ਦੀ ਕੋਈ ਨਾਲ ਮੇਰੀ ਕੋਈ ਉਹ ਨਹੀਂ ਹੈਗੀ। ਮੈਂ ਤਾਂ 6 ਮਹੀਨੇ 7 ਮਹੀਨੇ ਹੋ ਗਏ ਸੀ, ਮੈਂ ਤਾਂ ਆਪਣੇ ਢਿੱਡ ਦੇ ਵਿੱਚ ਗੁੱਸਾ ਲਈ ਫਿਰਦਾ ਸੀਗਾ, ਤੇ ਮੈਨੂੰ ਅੱਜ ਮੇਰਾ ਗੁੱਸਾ ਜਿਹੜਾ ਉਹ ਬਿਲਕੁਲ ਸ਼ਾਂਤ ਹੋ ਗਿਆ ਹੈਗਾ, ਤੇ ਜੋ ਮੇਰੇ ਨਾਲ ਹੋਊਗਾ ਉਹ ਵੇਖੀ ਜਾਊ। ਅਮਰੀਕ ਸਿੰਘ ਦੇ ਬਾਰੇ ਉਹਨੇ ਨਾ ਤਾਂ ਕੋਈ ਗੱਲ ਕਰੀ ਹੈ ਵੀ ਮੈਂ ਫਲਾਨੀ ਜਥੇ ਵੱਲੋਂ ਮੈਨੂੰ ਉਤਸ਼ਾਹ ਕੀਤਾ ਗਿਆ ਜਾਂ ਕਿਸੇ ਫਲਾਣੇ ਜਥੇਬੰਦੀ ਨੇ ਕਿਸੇ ਨੇ ਮੈਨੂੰ ਇਹਦੇ ਮਗਰ ਹੱਥ ਹੈਗਾ, ਉਹਨੇ ਕੁਝ ਨਹੀਂ ਬੋਲਿਆ ਜੀ।
ਜੀ ਦਰਸ਼ਨ ਸਿੰਘ ਜੀ, ਜਾਣਕਾਰੀ ਦੇਣ ਲਈ ਧੰਨਵਾਦ। ਮੈਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਇਸ ਵੇਲੇ ਤੁਸੀਂ ਉਹ ਤਸਵੀਰਾਂ ਦੇਖ ਸਕੋਗੇ, ਐਕਸਕਲੂਸਿਵ ਤਸਵੀਰਾਂ ਤਮਾਮ ਲੀਡਰਾਂ ਦੇ ਵੱਲੋਂ ਨਿੰਦਾ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ ਉਸ ਘਟਨਾਕ੍ਰਮ ਦੀਆਂ, ਉਹਨਾਂ ਪਲਾਂ ਦੀਆਂ ਜਿਸ ਦੌਰਾਨ ਗੁਰਬਚਨ ਸਿੰਘ ਦੇ ਵੱਲੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਵੱਲ ਜੁੱਤੀ ਸੁੱਟੀ ਗਈ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਵੱਲ ਗੁਰਬਚਨ ਸਿੰਘ ਨਾਂ ਦੇ ਵਿਅਕਤੀ ਦੇ ਵੱਲੋਂ, ਜਿਹੜਾ ਕਿ ਛੋਟਾ ਰੱਤਾ ਖੇੜਾ ਪਿੰਡ ਦੇ ਨਾਲ ਸੰਬੰਧ ਰੱਖਦਾ ਹੈ, ਰੱਤਾ ਖੇੜਾ ਦੇ ਵਿੱਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਆਪਣੇ 3 ਦਿਨਾਂ ਸਮਾਗਮ ਦੇ ਦੌਰਾਨ ਉੱਥੇ ਪ੍ਰਚਾਰ ਕਰ ਰਹੇ ਸਨ, ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਗਿਣਾ ਰਹੇ ਸਨ ਕਿ ਇਹਨੇ ਨੂੰ ਇੱਕ ਵਿਅਕਤੀ ਗੁਰਬਚਨ ਸਿੰਘ ਨਾਮ ਦਾ ਵਿਅਕਤੀ ਆਉਂਦਾ ਹੈ ਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਵੱਲੋਂ ਜੁੱਤੀ ਸੁੱਟਦਾ ਹੈ। ਪੱਤਰਕਾਰ ਤੋਂ ਮੁਤਾਬਕ, ਜਾਣਕਾਰੀ ਮੁਤਾਬਕ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਜੁੱਤੀ ਲੱਗੀ ਹੈ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਗੁਰਬਚਨ ਸਿੰਘ ਦੇ ਸਮਰਥਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਹੈਗੇ ਉੱਥੇ ਪਹੁੰਚੇ, ਉਸ ਨੂੰ ਛੁਡਵਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਮਾਹੌਲ ਕੁੱਲ ਮਿਲਾ ਕੇ ਕਾਫੀ ਸਮਾਂ ਤਣਾਅਪੂਰਨ ਬਣਿਆ ਰਿਹਾ ਤੇ ਪੁਲਿਸ ਦੇ ਵੱਲੋਂ ਉਸ ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ। ਤਮਾਮ ਸਿਆਸਤਦਾਨਾਂ ਦੇ ਵੱਲੋਂ ਇਸ ਘਟਨਾ ਦੀ ਨਿੰਦਾ ਕੀਤੀ ਜਾ ਰਹੀ ਹੈ, ਪਰ ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਇਹ ਵਿਦਰੋਹ ਬਿਲਕੁਲ ਵਾਜਬ ਹੈ। ਤੇ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਜਿਸ ਦੌਰਾਨ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਗੁਰਬਚਨ ਸਿੰਘ ਦੇ ਵੱਲੋਂ ਜੁੱਤੀ ਸੁੱਟੀ ਗਈ ਹੈ। ਇਸ ਖਬਰ ਤੇ ਅਸੀਂ ਪਲ ਪਲ ਦੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਤੁਸੀਂ ਜੁੜੇ ਰਹੋ Jagbani ਟੀਵੀ।